ਗੁਰੂ ਕੀ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਨਕ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਮੇਸ਼ ਪਤਾ ਨਮੋ ਮਸਾਇਦ ਵ ਸੰਗੋਸ਼ੀ ਦੋ ਸੋ ਗੁਰੂ ਮੁਖ ਪਿਆਰੇ ਜੋ ਸੰਗਤ ਗੁਰੂ ਕੇ ਪਿਆਰੇ ਪਰਮੇਸ਼ਰ ਦੇ ਪਿਆਰੇ ਨਾਮ ਸਿਮਨ ਕਰਦੇ ਨਾਮ ਸਿਮਨ ਕਰਦਿਆ ਕਰਦੇ ਆ ਜਦੋਂ ਨਾਮ ਸਵਨ ਬਾਰੇ ਕੋਈ ਖਿਆਲ ਆਣ ਇਹਦਾ ਮਤਲਬ ਉਹਨਾਂ ਦਾ ਪੈਰ ਹੈ ਜਿਹੜਾ ਉਹਨਾਂ ਦਾ ਕਦਮ ਹੈ ਉਹਨਾਂ ਦੀ ਅਵਸਥਾ ਹੈ ਤਾਂ ਧਰਮ ਵੱਲ ਨੂੰ ਵਾਹਿਗੁਰੂ ਵੱਲ ਨੂੰ ਵੱਧ ਰਿਹਾ ਸੋ ਕਈਆਂ ਦਾ ਵਿਚਾਰ ਹੈ ਕਿ ਜਿਹੜਾ ਜਾਪ ਹੈ ਵਾਹਿਗੁਰੂ ਦਾ ਬਾਣੀ ਦਾ ਜਾਂ ਕੋਈ ਸ਼ਬਦ ਰਾਧਨ ਹੈ ਜਾਂ ਕੋਈ ਲੰਮੇ ਪਾਠ ਨੇ ਜਿੱਦਾਂ ਸੁਖਮਣੀ ਸਾਹਿਬ ਚੰਡੀ ਦੀ ਵਾਰ ਵੀ ਇਹ ਬੋਲ ਕੇ ਕਰਨਾ ਚਾਹੀਦਾ ਕਿ ਚੁੱਪ ਹੋ ਕੇ ਸੰਗਤ ਜੀ ਹਰੇਕ ਦੀ ਅਵਸਥਾ ਲੱਗ ਲੱਗ ਹੈ ਕਿਸੇ ਨੂੰ ਕਿਸੇ ਤਰ੍ਹਾਂ ਠੀਕ ਵਿਹਿੰਦਾ ਕਿਸੇ ਨੂੰ ਕਿਸੇ ਤਰ੍ਹਾਂ ਕਿਸੇ ਨੂੰ ਕਿਸੇ ਤਰ੍ਹਾਂ ਜਿੱਦਾਂ ਮਹਾਰਾਜ ਕਹਿੰਦੇ ਅਸੰਖ ਜਪ ਸੰਗ ਭਾਉ ਅਣਗਿਣਤ ਤਰ੍ਹਾਂ ਦਾ ਜਾਪ ਹੈ ਅਣਗਿਣਤ ਤਰ੍ਹਾਂ ਦਾ ਅਲੱਗ-ਅਲੱਗ ਪਿਆਰ ਹੈ ਕਿਸ ਨੂੰ ਕਿਵੇਂ ਅਵਸਥਾ ਬਣ ਜੇ ਕਿਸ ਨੂੰ ਕਿਸੇ ਤਰ੍ਹਾਂ ਸੋ ਜਾਪ ਕਰਦਿਆਂ ਕਰਦਿਆਂ ਵੈਸੇ ਤਾਂ ਜਾਪ ਹੁੰਦਾ ਬੋਲ-ਬੋਲ ਕੇ ਬੋਲ-ਬੋਲ ਕੇ ਜਿਹੜੀ ਸਾਧਨਾ ਹੈ ਸਾਧਨਾ ਹੁੰਦੀ ਹੈ ਆਪਣੀ ਆਤਮਿਕ ਅਵਸਥਾ ਉੱਚੀ ਕਰਨ ਵਾਸਤੇ ਜਿਹੜਾ ਜਾਪ ਹੈ ਉਹ ਕਿਸੇ ਕਾਰਤ ਦੀ ਸਿੱਧੀ ਵਾਸਤੇ ਹੁੰਦਾ ਹੈ ਜਾਪ ਅਤੇ ਸਾਧਨਾ ਸਾਧਨਾ ਦਾ ਮਤਲਬ ਹੈ ਕਿ ਆਪਦੇ ਆਪ ਨੂੰ ਸਾਧ ਦਾ ਚਲਿਆ ਜਾਵੇ ਸਾਧ ਚਲਿਆ ਜਾਵੇ ਅੱਜ ਅਵਸਥਾ ਕੁਝ ਹੋਰ ਕੱਲ ਅਵਸਥਾ ਕੁਝ ਹੋਰ ਜਿਹੜਾ ਜਾਪ ਹੈ ਉਹ ਜਦ ਅਵਸਥਾ ਦਾ ਬਣਾਉਂਦਾ ਹੈ ਸੀ ਗੱਲ ਨਹੀਂ ਜਾਪ ਤੋਂ ਹੀ ਵਿਵਸਥਾ ਬਣਦੀ ਹੈ ਪਰ ਜਾਪ ਦੇ ਵਿੱਚ ਖਾਸ ਧਿਆਨ ਇਹ ਰੱਖਿਆ ਜਾਂਦਾ ਕਿਸੇ ਕਾਰਤ ਦੀ ਸਿੱਧੂ ਲੱਗ ਕੇ ਤਾਂ ਜਾਪੀ ਜਾਣਾ ਜਾਪੀ ਜਾਣਾ ਜਾਪੀ ਜਾਣਾ ਤੇ ਜਿਹੜੇ ਗੁਰੂ ਕੇ ਪਿਆਰੇ ਪਰਮੇਸ਼ਰ ਦੇ ਪਿਆਰੇ ਜਾਪ ਕਰਦੇ ਨੇ ਬਹੁਤ ਬਹੁਤ ਜਾਪ ਕਰਦੇ ਨੇ ਆਟੋਮੈਟਿਕ ਉਹਨਾਂ ਦੇ ਆਪਣੇ ਆਪ ਹੀ ਮਨ ਵਿੱਚ ਵਿਚਾਰ ਆਉਂਦਾ ਹੈ ਕਿ ਅਸੀਂ ਚੁੱਪ ਕਰਕੇ ਸਿਮਰਨ ਕਰੀਏ ਵੀ ਬੋਲਿਆ ਨਹੀਂ ਜਾਂਦਾ ਸਿਮਰਨ ਕਰਦਿਆਂ ਕਰਦਿਆਂ ਜਦੋਂ ਮਨ ਵਿੱਚ ਆਵੇ ਨਾ ਕਿ ਸਾਡੇ ਤੋਂ ਬੋਲਿਆ ਜਾਂਦਾ ਹੈਗਾ ਜਿੰਨਾ ਦਾ ਜਾਪ ਬੋਲ-ਬੋਲ ਕੇ ਬੋਲ-ਬੋਲ ਕੇ ਕਰਦੇ ਆਂ ਚੁੱਪ ਕਰਕੇ ਸਿਮਰਨ ਨੂੰ ਕਰਨ ਨੂੰ ਚਿਤਤ ਕਰੇ ਬਹੁਤ ਵਧੀਆ ਹੈ ਬਹੁਤ ਚੰਗੀ ਅਵਸਥਾ ਹੈ ਫਿਰ ਇਸ ਦੇ ਵਿੱਚ ਇਹ ਧਿਆਨ ਰੱਖਣ ਵਾਲੀ ਗੱਲ ਹੈ ਕੇਜੇ ਬਿਨਾ ਬੋਲੇ ਮੂੰਹ ਬੰਦ ਕਰਕੇ ਆਪਣੇ ਆਪ ਹੀ ਸਿਮਰਨ ਹੁੰਦਾ ਹੈ ਆਪਦੇ ਆਪ ਹੀ ਅੰਤਰੀ ਅੰਦਰ ਹੀ ਬੋਲਿਆ ਜਾਂਦਾ ਹੈ ਅੰਦਰ ਹੀ ਸੁਣਿਆ ਜਾਂਦਾ ਹੈ ਆਪ ਉਹ ਆਪ ਦੇ ਆਪ ਨੂੰ ਪਤਾ ਚੱਲੇ ਕਿ ਮੈਂ ਸਿਮਰਨ ਕਰ ਰਿਹਾ ਜਿਵੇਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਇਹ ਬਿਨਾ ਬੋਲੇ ਚੁੱਪ ਕਰਕੇ ਕਿਹਾ ਹੈ ਆਪ ਨੂੰ ਪਤਾ ਲੱਗੇ ਕਿ ਹਾਂ ਮੈਂ ਤੋ ਆਖਿਆ ਗਿਆ ਇਹ ਜਾਪ ਭਾਵੇਂ ਜਿੰਨਾ ਵੀ ਜਾਪ ਕਰਦੇ ਆਪ ਆਪ ਨੂੰ ਆਪਦੇ ਆਪ ਨੂੰ ਪਤਾ ਲੱਗੇ ਕਿ ਹੋ ਰਿਹਾ ਹੈ ਆਪੇ ਸੁਣਨਾ ਆਪੇ ਹੀ ਗਾਉਣਾ ਸੋ ਕੰਨਿਆਂ ਨੂੰ ਜੇ ਕਹੀ ਚੁੱਪ ਚੁੱਪ ਹੋ ਕੇ ਕਰਿਆ ਕਰੋ ਉਹਨਾਂ ਦੀ ਉਹ ਚੁੱਪ ਹੋ ਜਾਂਦੇ ਨੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲ ਰਿਹਾ ਕਿ ਨਹੀਂ ਬੋਲ ਰਿਹਾ ਆਨੰਦ ਵੀ ਨਹੀਂ ਬਣਦਾ ਫਿਰ ਉਹਨੂੰ ਨੀਂਦ ਆ ਜਾਂਦੀ ਹੈ ਜਾ ਖਿਆਲ ਹੋਰ ਕਿਧਰੇ ਚਲੇ ਜਾਂਦੇ ਨੇ ਜਾਪ ਕਰਦੇ ਕਰਦਾ ਜੇ ਚੁੱਪ ਹੋ ਕੇ ਬਿਨਾ ਬੁੱਲ ਹਲਾਏ ਜੀ ਜਾਪ ਕਰਨ ਨੂੰ ਜੀ ਕਰਦਾ ਕਰੋ ਕੋਸ਼ਿਸ਼ ਕਰੋਗੇ ਫਿਰ ਥੋੜਾ ਥੋੜਾ ਬੋਲਣ ਨੂੰ ਜੀ ਕਰੇਗਾ ਥੋੜੀ ਬਾਅਦ ਦੇ ਵਿੱਚ ਚੰਗੀ ਅਸਤਾ ਜਾਪ ਕਰਦਾ ਕਰਦਾ ਚੁੱਪ ਹੋ ਕੇ ਸਿਮਰਨ ਕਰਨ ਨੂੰ ਜੀ ਦਾ ਜੀ ਕਰਦਾ ਇਹ ਕੋਈ ਕਈਆਂ ਨੂੰ ਐ ਹੋ ਜਾਂਦਾ ਨਾ ਵੀ ਮੈਂ ਜਾਪ ਕਰ ਰਿਹਾ ਚੁੱਪ ਹੋ ਕੇ ਬਿਨਾ ਬੋਲੇ ਕਰ ਰਿਹਾ ਮੇਰਾ ਜਾਪ ਗੁਰੂ ਸਾਹਿਬ ਨੂੰ ਮਨਜ਼ੂਰ ਹੋ ਰਿਹਾ ਹੈ ਪਤਾ ਨਹੀਂ ਨਾ ਕਿਤੇ ਮੈਂ ਬਿਨਾ ਬੋਲੇ ਜੋ ਅੰਦਰੇ ਅੰਦਰ ਹੋ ਰਿਹਾ ਕਿਤੇ ਨਾ ਹੀ ਮੇਰੀ ਭਗਤੀ ਮਨਜ਼ੂਰ ਹੋ ਰਹੀ ਹੋਵੇ ਨਾ ਨਾ ਸਗੋਂ ਦਾ ਜਿਆਦਾ ਫਲ ਮਿਲਦਾ ਹੈ ਪਰ ਕਈਆਂ ਨੂੰ ਗੱਜ-ਵੱਜ ਕੇ ਸਿਮਰਨ ਕਰਨ ਨੂੰ ਜਾਪ ਕਰਨ ਨੂੰ ਜੀ ਕਰਦਾ ਬਾਣੀ ਪੜ੍ਹ ਕੇ ਗੱਜ-ਵੱਜ ਕੇ ਬਾਣੀ ਪੜ੍ਹ ਕੇ ਆਨੰਦ ਆਉਂਦਾ ਹੈ ਕਈਆਂ ਤੋਂ ਬੋਲਣ ਜਾਂਦਾ ਅੰਦਰ ਆਤਮੇ ਸਿਮਰਨ ਕਰਦੇ ਨੇ ਸੋ ਇਸ ਤਰ੍ਹਾਂ ਕਰਕੇ ਬਲਾਂ ਬੋਲ ਬੋਲ ਕੇ ਬੋਲ ਬੋਲ ਕੇ ਫਿਰ ਅੰਦਰ ਵਸਤਾ ਅੰਦਰ ਨੂੰ ਅੰਤਰਮੁਖੀ ਹੋ ਜਾਂਦਾ ਇਹਨੂੰ ਕਹਿੰਦੇ ਨੇ ਅੰਤਰਮੁਖ ਆਰਾਧਨਾ ਅੰਦਰ ਅੰਦਰ ਅੰਤਰਮੁਖੀ ਬਲਾਂ ਸੁਰਤੀ ਵਾਰ ਹੁੰਦੀ ਹੈ ਸੰਸਾਰੀ ਜਾਪ ਜਾਪ ਕਰਦੇ ਕਰਦੇ ਆ ਅੰਦਰ ਨੂੰ ਮੁੜਨ ਲੱਗ ਜਾਂਦਾ ਹੈ ਬੰਦਾ ਜਪਣ ਵਾਲਾ ਵੀ ਅੰਦਰੋਂ ਮੈਂ ਕੀ ਕਹਿ ਰਹੇ ਆ ਅੰਦਰਲੇ ਕੰਨ ਅੰਦਰਲੀ ਆਵਾਜ਼ ਇਸ ਤਰ੍ਹਾਂ ਕਰਕੇ ਬਹੁਤ ਫਾਇਦੇ ਦੀ ਗੱਲ ਹੈ ਇਸ ਤਰ੍ਹਾਂ ਜਿੰਨਾ ਜਿੰਨਾ ਦੀ ਵੀ ਕੋਈ ਅਵਸਥਾ ਹੈ ਇਸ ਤਰ੍ਹਾਂ ਉਹ ਕਮੈਂਟ ਆ ਰਹੀ ਪੁੱਛ ਸਕਦੇ ਹੋ ਇਹਦੀ ਜਾਪ ਦੀ ਬਹੁਤ ਲੰਮੀ ਉਹ ਹੈ ਕਹਾਣੀ ਹੈ ਕਥਾ ਹੈ ਕਥਾ ਹੈ ਕਰਦੀ ਹੈ ਜਿਉਂ ਜਪਦਾ ਜਦੋਂ ਭੇਤ ਆਉਂਦਾ ਬੰਦੇ ਨੂੰ ਚੁੱਪ ਹੋ ਕੇ ਜਪਿਆ ਕਰੋ ਇਹ ਨਾ ਸੋਚੋ ਕਿ ਮੈਂ ਬੋਲ ਕੇ ਜਪਦਾ ਮੇਰਾ ਮਨਜ਼ੂਰ ਨਹੀਂ ਹੋ ਰਿਹਾ ਜਾਪ ਜਿਨ੍ਹਾਂ ਨੂੰ ਗੱਜ-ਬੱਜ ਕੇ ਜੀ ਕਰਦਾ ਉਸ ਤਰ੍ਹਾਂ ਜਪੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ